ਕੀ ਸਰ?
ਅੱਜ ਮੇਰਾ ਤਰਨਤਾਰਨ ਆਉਣ ਦਾ ਮੁੱਖ ਉਦੇਸ਼ ਸੀਗਾ ਕਿ ਇੱਥੇ ਦੇ ਸਾਰੇ ਅਫਸਰਾਂ ਨਾਲ ਗੱਲਬਾਤ ਕਰਨੀ ਔਰ ਐਸਐਚਓਜ਼, ਡੀਐਸਪੀਜ਼ ਨਾਲ ਗੱਲਬਾਤ ਕਰਨੀ, ਲਾਅ ਐਂਡ ਆਰਡਰ ਔਰ ਕ੍ਰਾਈਮ ਦੇ ਬਾਰੇ ਡਿਸਕਸ਼ਨਸ ਕਰਨੇ। ਨਾਲ ਦੀ ਨਾਲ ਮੈਂ ਅੱਜ ਆਪਣੇ ਜਿੰਨੇ ਸਾਡੇ ਰਿਟਾਇਰਡ ਪੁਲਿਸ ਆਫਸਰਸ ਹੈ, ਉਹਨਾਂ ਨਾਲ ਵੀ ਮੀਟਿੰਗ ਕੀਤੀ ਔਰ ਇਸ ਦੇ ਬਾਅਦ ਕੁਝ ਥਾਣਿਆਂ ਦਾ ਦੌਰਾ ਕਰਕੇ ਅ, ਕੁਝ ਥਾਣਿਆਂ ਦੇ ਵਿੱਚ ਵੀ ਅ, ਜਿਹੜੇ ਵੀ ਜ਼ਰੂਰੀ ਦਿਸ਼ਾ ਨਿਰਦੇਸ਼ ਹੈ, ਉਹ ਜਾਰੀ ਕਰਾਂਗਾ। ਮੇਨ ਮਕਸਦ ਹੈ ਕਿ ਜਿਹੜਾ ਸਾਡੇ ਪੰਜਾਬ ਪੁਲਿਸ ਦਾ ਇੱਕ ਮੁਹਿੰਮ ਚੱਲ ਰਹੀ ਹੈ ਅਗੇਂਸਟ ਗੈਂਗਸਟਰਸ, ਡਰੱਗ ਟ੍ਰੈਫਿਕਰਸ ਔਰ ਜਿਹੜੇ ਸਾਡੇ ਸਟਰੀਟ ਕ੍ਰਾਈਮ ਹੈ, ਉਹਨਾਂ ਦੇ ਖਿਲਾਫ ਆਪਣੀ ਇਸ ਮੁਹਿੰਮ ਨੂੰ ਹੋਰ ਤੇਜ਼ ਕਰਨਾ, ਤਾਂ ਕਿ ਜਿਹੜੇ ਮਾੜੇ ਅਨਸਰ ਹੈ, ਉਹਨਾਂ ਦੇ ਖਿਲਾਫ ਅਸੀਂ ਪਹਿਲਾਂ ਤੋਂ ਹੀ ਜਿਹੜਾ ਐਕਸ਼ਨ ਲੈ ਰਹੇ ਹਾਂ, ਉਸ ਦੇ ਵਿੱਚ ਹੋਰ ਤੇਜ਼ੀ ਆਵੇ ਔਰ ਅ, ਲੋਕਾਂ ਨੂੰ ਇੱਕ ਅੱਛੀ ਸੁਰੱਖਿਆ ਦੀ ਭਾਵਨਾ, ਤਰਨਤਾਰਨ ਦੇ ਸਾਰੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮਿਲੇ। ਮੈਂ ਤੁਹਾਨੂੰ ਅ, ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਇਹ ਪੰਜਾਬ ਪੁਲਿਸ ਬਹੁਤ ਅ, ਇੱਕ ਜਾਂਬਾਜ਼ ਪੁਲਿਸ ਫੋਰਸ ਹੈ ਔਰ ਅ, ਸਾਡੇ ਵੱਲੋਂ ਤਰਨਤਾਰਨ ਦੇ ਵਿੱਚ ਹੀ ਕਾਫੀ ਅੱਛੇ ਐਕਸ਼ਨ ਇਹਨਾਂ ਦੇ ਖਿਲਾਫ ਲਏ ਗਏ ਹਨ ਔਰ ਅੱਗੇ ਵੀ ਇਸ ਆਪਣੀ ਮੁਹਿੰਮ ਨੂੰ ਅਸੀਂ ਜਾਰੀ ਰੱਖਦੇ ਹਾਂ। ਇਹ ਜਿੰਨੇ ਗੈਂਗਸਟਰ ਔਰ ਮਾੜੇ ਅਨਸਰ ਹੈ, ਇਹਨਾਂ ਦੇ ਖਿਲਾਫ ਅਸੀਂ ਸਖਤ ਕਾਰਵਾਈ ਪਲਾਨ ਕਰਾਂਗੇ।